ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਕੁਰਬਾਨੀ ਦੇ ਰਹੇ ਨੇ, ਕੁਰਬਾਨੀ ਦੇ ਰਹੇ ਨੇ ਦਸ਼ਮੇਸ਼ ਦੇ ਦੁਲਾਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ।
ਦਸ਼ਮ ਪਿਤਾ ਤੇ ਛੋਟੇ ਛੋਟੇ ਲਾਲਾਂ ਨੂੰ ਉਹਨਾਂ ਦੇ ਸ਼ਹੀਦੀ ਸਮਾਗਮਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ ਤੇ ਸ਼ਰਧਾਂਜਲੀਆਂ ਭੇਂਟ ਕਰਦੀਆਂ ਹਨ। ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਵੱਲੋਂ, ਕਲੱਬਾਂ ਵੱਲੋਂ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਜਿੱਥੇ ਲੰਗਰਾਂ ਦਾ ਆਯੋਜਨ ਕਰਕੇ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾਂਦੀਆਂ ਹਨ, ਉੱਥੇ ਹੀ ਆਪਣੇ ਤਰੀਕੇ ਨਾਲ ਹਰੇਕ ਵਿਅਕਤੀ ਵੱਲੋਂ ਕਿਸੇ ਨਾ ਕਿਸੇ ਤਰੀਕੇ ਨਾਲ ਵੱਖਰੇ ਤੌਰ ਤੇ ਸ਼ਰਧਾਂਜਲੀ ਭੇਂਟ ਕੀਤੀ ਜਾਂਦੀ ਹੈ। ਕੁਝ ਕਵੀ ਸਾਹਿਬਾਨ ਮੌਜੂਦ ਨੇ, ਗੁਰਦੁਆਰਾ ਸਾਹਿਬ ਮਿਲੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ, ਕੀ ਸੁਣਾਉਣਾ ਚਾਹੋਗੇ ਜੋ ਸ਼ਰਧਾਂਜਲੀ ਲਈ ਤੁਸੀਂ ਜੋ ਕਵਿਤਾ ਕਹਿ ਰਹੇ ਹੋ?
ਮੈਂ ਇੱਕ ਕਵਿਤਾ ਸਰਹੰਦ ਦੀ ਬਾਤ ਸੁਣਾਉਣਾ ਚਾਹੁੰਦਾ ਜੀ ਮੈਂ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਕੁਰਬਾਨੀ ਦੇ ਰਹੇ ਨੇ, ਕੁਰਬਾਨੀ ਦੇ ਰਹੇ ਨੇ ਦਸ਼ਮੇਸ਼ ਦੇ ਦੁਲਾਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਲੱਖਾਂ ਕੀਤੇ ਸੀ ਜ਼ੁਲਮ, ਉਹ ਸਿਦਕੋਂ ਨਾ ਡੋਲੇ। ਅਸੀਂ ਧਰਮ ਬਚਾਉਣਾ ਏ, ਮੂੰਹੋਂ ਇੱਕੋ ਗੱਲ ਬੋਲੇ। ਤੈਨੂੰ ਵੀ ਨਾ ਆਇਆ ਰਹਿਮ, ਤੈਨੂੰ ਵੀ ਨਾ ਆਇਆ ਰਹਿਮ ਸਰਹੰਦ ਦੀ ਦੀਵਾਰੇ। ਫੁੱਲਾਂ ਵਰਗੇ ਨੇ ਚਿਹਰੇ, ਕਿੰਨੇ ਲੱਗਦੇ ਪਿਆਰੇ। ਕੁਰਬਾਨੀ ਦੇ ਰਹੇ ਨੇ ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ।
ਸੋ ਬਹੁਤ ਖੂਬ, ਬਹੁਤ ਖੂਬ ਕਵਿਤਾ ਪੇਸ਼ ਕੀਤੀ ਗਈ ਤੇ ਹੋਰ ਕਵੀ ਸਾਹਿਬਾਨ ਨੇ। ਹਾਂਜੀ, ਤੁਸੀਂ ਸੁਣਾਓ।
ਸਾਧ ਸੰਗਤ, ਸਭ ਤੋਂ ਪਹਿਲਾਂ ਜਿੰਨੀ ਵੀ ਇੱਥੇ ਸੰਗਤ ਆਈ ਹੈ, ਸਾਰਿਆਂ ਨੂੰ ਜੀ ਆਇਆਂ ਔਰ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਆਪ ਸਭ ਦੀ ਨਜ਼ਰ ਸਾਕਾ ਸਰਹੰਦ ਦੇ ਵਿੱਚੋਂ ਚੰਦ ਅਲਫਾਜ਼ ਕਹਿਣ ਜਾ ਰਹੇ ਹਾਂ। ਦੁਨੀਆ ਦੀ ਉਸ ਮਹਾਨ ਕਲਮ ਸਰਦਾਰ ਚਰਨ ਸਿੰਘ ਸਫਰੀ ਸਾਹਿਬ, ਜਿਨ੍ਹਾਂ ਨੇ ਸਾਕਾ ਸਰਹੰਦ ਲਿਖਿਆ, ਆਪ ਸਭ ਦੀ ਨਜ਼ਰ ਸਾਧ ਸੰਗਤ ਤਵੱਜੋ ਦੇਣਾ।
ਜੇ ਮੈਂ ਅੰਮੀਏ ਜਰਾ ਕੁ ਝਿਜਕਿਆ ਤਾਂ ਮੈਨੂੰ ਮੇਰਿਆ ਮਾਲਕਾਂ ਝਿਜਕਣਾ ਏ। ਇੱਟਾਂ ਭਾਰੀਆਂ ਨੇ, ਜਿੰਦਾਂ ਹੌਲੀਆਂ ਨੇ, ਲਾਲਾਂ ਡੋਲਣਾ ਕੰਬਣਾ ਥਿੜਕਣਾ ਏ। ਪਾਣੀ ਕਿਹਾ ਮਾਸੂਮਾਂ ਨੇ ਸਹਿਮ ਕੇ ਤਾਂ ਤੇਰੇ ਦੀਦਿਆਂ ਨੇ ਲਹੂ ਛਿੜਕਣਾ ਏ। ਲਾ ਲੈ ਕਾਲਜੇ ਨਾਲ ਜਾ ਕੇ ਬੱਚਿਆਂ ਨੂੰ, ਤੇ ਤੇਰਾ ਫੇਰ ਜੂ ਕਾਲਜਾ ਥਿੜਕਣਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।